ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ BARNALA WOODS ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਐਕਸਪੋਰਟ ਦੀ ਵੀਡੀਓ ਬਣਾ ਰਹੇ ਹਾਂ। ਤੁਸੀਂ ਗੈਸ ਕਰ ਸਕਦੇ ਹੋ ਕਿ ਇਹ ਐਕਸਪੋਰਟ ਜਾ ਕਿੱਥੇ ਰਹੀ ਹੈ? ਜੀ ਹਾਂ, ਅੱਜ ਦੀ ਜਿਹੜੀ ਐਕਸਪੋਰਟ ਜਾ ਰਹੀ ਹੈ, ਜਾ ਰਹੀ ਹੈ ਕੈਨੇਡਾ, ਸਰੀ ਦੇ ਵਿੱਚ। ਅੱਜ ਦੀ ਐਕਸਪੋਰਟ ਦੇ ਨਾਲ ਆਪਾਂ ਤੁਹਾਨੂੰ ਦੱਸਾਂਗੇ, ਜੇ ਤੁਸੀਂ ਬਾਹਰਲੀ ਕੰਟਰੀ ਦੇ ਵਿੱਚ INDIA ਤੋਂ ਸਮਾਨ ਮੰਗਵਾਉਣਾਗਾ, ਸਾਡੇ ਕੋਲ ਬਹੁਤ ਕਸਟਮਰ ਦੀ ਕੁਆਇਰੀਜ਼ ਆਉਂਦੀਆਂ ਨੇ ਕਿ ਹਾਂ, ਅਸੀਂ ਫੁੱਲ ਕੰਟੇਨਰ ਦਾ ਸਮਾਨ ਨਹੀਂ ਮੰਗਵਾਉਣਾ, ਅਸੀਂ ਲੈਣੀ ਹੈ ਤਿੰਨ ਚਾਰ ਆਈਟਮ ਹੈ। ਅਸੀਂ ਬਹੁਤ ਕਸਟਮਰ ਨੂੰ ਜਵਾਬ ਵੀ ਦਿੱਤਾਗਾ ਕਿ ਹਾਂ ਵੀ ਤਿੰਨ ਚਾਰ ਆਈਟਮਾਂ ਨਹੀਂ ਅਸੀਂ ਐਕਸਪੋਰਟ ਕਰਦੇ ਤੇ ਅਸੀਂ ਫੁੱਲ ਕੰਟੇਨਰ ਐਕਸਪੋਰਟ ਕਰਦੇ ਹਾਂ। ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਨਸੈਪਟ ਸਮਝਾਵਾਂਗੇ। ਜੇ ਤੁਸੀਂ ਤਿੰਨ ਚਾਰ ਆਈਟਮਾਂ ਮੰਗਵਾਉਣੀਆਂ, ਤੁਸੀਂ ਉਹ ਵੀ ਮੰਗਵਾ ਸਕਦੇ ਹੋ, ਤੁਹਾਨੂੰ ਫੁੱਲ ਕੰਟੇਨਰ ਦੀ ਫਰੇਟ ਭਰਨ ਦੀ ਕੋਈ ਲੋੜ ਨਹੀਂ। ਅੱਜ ਦਾ ਕਨਸੈਪਟ ਆਪਾਂ ਸਮਝਾਵਾਂਗੇ ਸ਼ੇਅਰਿੰਗ ਕੰਟੇਨਰ। ਜੀ ਹਾਂ, ਤੁਸੀਂ ਸ਼ੇਅਰਿੰਗ ਦੇ ਵਿੱਚ ਕੰਟੇਨਰ ਮੰਗਵਾ ਸਕਦੇ ਹੋ। ਸ਼ੇਅਰਿੰਗ ਕੰਟੇਨਰ ਦੇ ਵਿੱਚ ਕੀ ਹੁੰਦਾਗਾ ਕਿ ਉੱਥੇ ਬਹੁਤ ਸਾਰੀਆਂ ਐਕਸਪੋਰਟਾਂ ਜਾਂਦੀਆਂ, ਮਤਲਬ FURNITURE ਜਾਂ ਹੋਰ ਕਈ ਆਈਟਮਾਂ ਜਾਂਦੀਆਂ, ਅਦਰ ਅਦਰ ਪਾਰਟੀ ਦਾ ਸਮਾਨ ਜਾਂਦਾਗਾ। ਸਪੋਜ਼ ਆਪਣੇ ਕੰਟੇਨਰ, ਆਪਣਾ FURNITURE ਆਪਣਾ ਦਸ ਫੁੱਟ ਦੇ ਵਿੱਚ ਆ ਗਿਆ, ਆਪਾਂ ਨੂੰ ਸਿਰਫ ਦਸ ਫੁੱਟ ਦੀ ਹੀ ਫਰੇਟ ਲੱਗੂਗੀ। ਜੋ ਵੀ ਕੰਟਰੀ ਦੀ ਜਿੰਨੀ ਵੀ ਫਰੇਟ ਚੱਲਦੀ ਹੈ, ਆਪਾਂ ਨੂੰ ਦਸ ਫੁੱਟ ਦੇ ਹਿਸਾਬ ਨਾਲ ਫਰੇਟ ਦੇਣੀ ਪਊ। ਆਪਣਾ ਜਿੰਨੇ ਵੀ ਫੁੱਟ ਦੇ ਵਿੱਚ ਮਾਲ ਆਉਂਦਾ, ਉਹਨੇ ਕੁ ਫੁੱਟ ਦੀ ਫਰੇਟ ਆਪਾਂ ਨੂੰ ਦੇਣੀ ਪਊਗੀ। ਤਾਂ ਕਰਕੇ ਹੁਣ ਮਤਲਬ ਜਮਾਂ ਵੀ ਹੈਜ਼ੀਟੇਸ਼ਨ ਕਰਨ ਦੀ ਲੋੜ ਨਹੀਂ ਹੈਗੀ। ਆਪਣਾ ਜਿੰਨਾ ਵੀ ਮਾਲ ਹੈ, ਚਾਹੇ ਦੋ ਆਈਟਮ ਹੈ, ਚਾਹੇ ਚਾਰ ਆਈਟਮ ਹੈ, ਜਿਹੜੀ ਮਰਜ਼ੀ ਕੰਟਰੀ ਦੇ ਵਿੱਚ ਮੰਗਵਾਉਣੀ ਹੈ, ਤੁਸੀਂ BARNALA WOODS ਤੋਂ ਆਰਡਰ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਤੇ ਮੇਨ ਗੱਲ ਹੁੰਦੀ ਹੈ ਪੈਕਿੰਗ ਦੀ, ਕਿ ਕੰਟੇਨਰ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਆਈਟਮਾਂ ਹੋਣਗੀਆਂ। ਜੇ FURNITURE ਜਾਂਦਾ ਹੈ, ਐਂ ਤਾਂ ਹੈ ਨਹੀਂ ਕੋਈ ਹਲਕੀਆਂ ਆਈਟਮਾਂ ਜਾਣਗੀਆਂ। ਜੇ ਕੋਈ ਹੈਵੀ ਆਈਟਮਾਂ ਹੋਣਗੀਆਂ, ਸਾਡੇ FURNITURE ਨੂੰ ਡੈਮੇਜ ਕਰ ਦੇਣਗੀਆਂ। ਉਹ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਪੈਕਿੰਗ ਹੀ ਇਸ ਹਿਸਾਬ ਨਾਲ ਕਰਦੇ ਹਾਂ। ਜਿਵੇਂ ਤੁਸੀਂ ਪੈਕਿੰਗ ਦੇਖ ਸਕਦੇ ਹੋ, ਇਹਦੇ ਤੇ ਪ੍ਰੋਪਰ ਈਪੀ ਦਾ ਉੱਪਰ ਰੋਲ ਚੜਿਆ ਹੋਇਆ ਹੈਗਾ ਪਾਲਿਸ਼ ਵਾਲੀ ਆਈਟਮਾਂ ਤੇ, ਕਿ ਸਕ੍ਰੈਚ ਨਾ ਪੈਣ, ਕੋਈ ਚੀਜ਼ ਫਟੇ ਨਾ। ਉੱਪਰ ਇਹਦੇ ਗੱਤਾ ਚੜਿਆ ਹੋਇਆ ਤੇ ਉੱਪਰ ਹੀ ਇਹਦੇ ਲੈਮੀਨੇਸ਼ਨ ਰੋਲ ਦੀ ਰੈਪਿੰਗ ਹੋਈ ਵੀ ਹੈ ਕਿ ਕੋਈ ਚੀਜ਼ ਨੂੰ, ਕਿਸੇ ਵੀ ਚੀਜ਼ ਨੂੰ ਕੋਈ ਦਿੱਕਤ ਨਾ ਆਵੇ। ਤੇ ਮੈਟਰਸ ਵਗੈਰਾ ਵੀ ਕਸਟਮਰ INDIA ਤੋਂ ਹੀ ਆਰਡਰ ਕਰਦੇ ਨੇ। ਤੇ ਇਹਦੇ ਨਾਲ ਨਾਲ ਹੀ ਜਿਹੜੀ ਸਾਨੂੰ ਡਾਊਟ ਹੁੰਦਾ ਕਿ ਚੀਜ਼ ਕਿ ਇਹ ਫਟਣ ਵਾਲੀ ਹੈ ਜਾਂ ਇਹ ਟੁੱਟਣ ਵਾਲੀ ਹੈ, ਅਸੀਂ ਉਹਨੂੰ ਐਦਾਂ ਲੱਕੜ ਦੇ ਪੈਲੇਟ ਦੇ ਵਿੱਚ ਬੰਦ ਕਰ ਦਿੰਦੇ ਹਾਂ। ਚਾਹੇ ਤੇ ਜਿੰਨੀ ਮਰਜ਼ੀ ਹੈਵੀ ਤੋਂ ਹੈਵੀ ਆਈਟਮ ਰੱਖੀ ਹੈ, ਚਾਹੇ ਕਿ ਲੋਹੇ ਦੀ ਚੀਜ਼ ਰੱਖੀ ਜਾਵੇ, ਐਂ ਨਹੀਂ ਹੈਗਾ ਕਿ ਹਾਂ ਕਿ ਪੈਲੇਟ ਨੂੰ ਜਾਂ ਕੋਈ ਚੀਜ਼ ਇਹ ਡੈਮੇਜ ਹੋ ਜੂਗੀ ਆਪਣੀ। ਜੇ ਤੁਸੀਂ ਵੀ ਫਰੇਟ ਪਤਾ ਕਰਨਾ ਚਾਹੁੰਦੇ ਹੋ ਜਾਂ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਸਮਾਨ ਮੰਗਵਾਉਣਾ ਚਾਹੁੰਦੇ ਹੋ, ਨੀਚੇ ਦਿੱਤੇ ਗਏ ਨੰਬਰ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ ਤੇ ਕੰਟੈਕਟ ਕਰ ਸਕਦੇ ਹੋ ਜਾਂ ਸਾਡੇ ਸ਼ੋਰੂਮ BARNALA WOODS ਤੇ ਵਿਜ਼ਿਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।